ਪਿਆਰੇ ਬੱਚਿਓ, ਨਮਸਕਾਰ। ਅੱਜ ਆਪਾਂ ਗੱਲ ਕਰਾਂਗੇ ਲੇਖ ਦੀ, ਜਿਸ ਦਾ ਨਾਂ ਹੈਗਾ ਸਿਨੇਮਾ। ਇਸ ਲੇਖ ਨੂੰ ਪੜਾਂਗੇ ਅਤੇ ਇਸ ਲੇਖ ਨੂੰ ਤੁਸੀਂ ਪੇਪਰ ਦੇ ਵਿੱਚ ਕਰਨ ਲਈ ਵਧੀਆ ਵਧੀਆ ਤਰੀਕੇ ਨਾਲ ਤਿਆਰ ਕਰਨਾ ਹੈ, ਵਧੀਆ ਤਰੀਕੇ ਨਾਲ ਯਾਦ ਕਰਨਾ ਹੈ। ਸਿਨੇਮਾ ਹਰ ਪ੍ਰਕਾਰ ਦੇ ਗਿਆਨ ਵਿਗਿਆਨ ਸਾਧਨ ਅਤੇ ਅਮੀਰ ਗਰੀਬ ਲਈ ਇੱਕ ਸ਼ਾਨਦਾਰ ਮਨੋਰੰਜਨ ਪੇਸ਼ ਕਰਦਾ ਹੈ। ਇਹ ਗਿਆਨ ਵਿਗਿਆਨ ਦਾ ਦੇਖਣ ਸੁਣਨ ਦਾ ਮਹੱਤਵਪੂਰਨ ਸਾਧਨ ਹੈ। ਸਿਨੇਮਾ ਮਨੁੱਖ ਦੇ ਸੁਹਜ ਸੁਭਾਅ ਦੀ ਤ੍ਰਿਪਤੀ ਕਰਨ ਦੇ ਨਾਲ ਨਾਲ ਉਸਦੀ ਅੰਦਰਲੀ ਰਚਨਾਤਮਕ ਕਿਰਿਆ ਨੂੰ ਵੀ ਜਾਗਰਿਤ ਕਰਦਾ ਹੈ। ਇਹ ਜਨਤਕ ਸੁਧਾਰਾਂ, ਵਹਿਮਾਂ ਭਰਮਾਂ, ਗਲਤ ਧਾਰਨਾਵਾਂ ਨੂੰ ਜਨਤਾ ਵਿੱਚੋਂ ਹਟਾ ਕੇ ਮਨੁੱਖੀ ਉੱਨਤੀ ਦਾ ਵੱਡਾ ਸਾਧਨ ਬਣ ਸਕਦਾ ਹੈ। ਵਿੱਦਿਆ ਦੇ ਪ੍ਰਸਾਰ ਅਤੇ ਸਮਾਜ ਦੇ ਸੁਧਾਰ ਲਈ ਚੰਗੇ ਚੰਗੇ ਵਿਦਵਾਨਾਂ ਅਤੇ ਕਲਾਕਾਰਾਂ ਦੇ ਸਹਿਯੋਗ ਨਾਲ ਫਿਲਮਾਂ ਤਿਆਰ ਕੀਤੀਆਂ ਜਾਣ। ਇਹ ਫਿਲਮਾਂ ਸਮਾਜ ਨੂੰ ਲੋੜੀਂਦੀ ਅਗਵਾਈ ਦੇ ਸਕਣ। ਮਨੁੱਖੀ ਹਮਦਰਦੀ, ਧਰਮ, ਮਾਨਵੀ ਗੁਣਾਂ, ਸਾਰਥਿਕਤਾ ਅਤੇ ਸਮਾਜਿਕ ਕੁਰੀਤੀਆਂ 'ਤੇ ਅਨੇਕਾਂ ਫਿਲਮਾਂ ਬਣ ਸਕਦੀਆਂ ਹਨ। ਵਿਦਿਆਰਥੀਆਂ ਨੂੰ ਤਕਨੀਕੀ ਵਿਸ਼ਿਆਂ ਦੀ ਜਾਣਕਾਰੀ ਦੇਣ, ਸੱਭਿਆਚਾਰਕ ਵਿਰਸੇ ਦੀ ਪਹਿਚਾਣ ਕਰਵਾਉਣ, ਵਧਦੀ ਆਬਾਦੀ ਦੀਆਂ ਹਾਨੀਆਂ, ਬਿਮਾਰੀਆਂ ਫੈਲਣ ਦੇ ਕਾਰਨਾਂ ਦੀ ਸੂਝ, ਦੇਸ਼ ਦੇ ਕਾਨੂੰਨ, ਤਰੱਕੀ ਦੀਆਂ ਯੋਜਨਾਵਾਂ ਅਤੇ ਉੱਨਤੀ ਕਾਰਜਾਂ ਦਾ ਗਿਆਨ ਆਦਿ ਵਿ ਅਨੇਕਾਂ ਵਿਸ਼ਿਆਂ 'ਤੇ ਫਿਲਮਾਂ ਬਣਾ ਕੇ ਜਾਣਕਾਰੀ ਦਿੱਤੀ ਜਾ ਸਕਦੀ ਹੈ। ਦੇਸ਼ ਭਰ ਵਿੱਚ ਹਜ਼ਾਰਾਂ ਦੀ ਗਿਣਤੀ ਵਿੱਚ ਸਿਨੇਮਾ ਘਰ ਹਨ। ਇਹ ਲੱਖਾਂ ਲੋਕਾਂ ਨੂੰ ਰੁਜ਼ਗਾਰ ਦਿੰਦੇ ਹਨ। ਸਰਕਾਰ ਨੂੰ ਮਨੋਰੰਜਨ ਟੈਕਸ ਦੇ ਰੂਪ ਵਿੱਚ ਕਰੋੜਾਂ ਰੁਪਏ ਆਮਦਨ ਹੋ ਰਹੀ ਹੈ। ਫਿਲਮ ਬਣਾਉਣ ਤੋਂ ਲੈ ਕੇ ਸਿਨੇਮੇ ਤੱਕ ਆਉਣ ਤੱਕ ਅਨੇਕਾਂ ਲੋਕਾਂ ਨੂੰ ਕੰਮ ਮਿਲਦਾ ਹੈ। ਵੱਖ ਵੱਖ ਕੰਪਨੀਆਂ ਆਪਣੇ ਉਤਪਾਦਾਂ ਦੇ ਇਸ਼ਤਿਹਾਰ ਦੇ ਕੇ ਆਪਣਾ ਵਪਾਰ ਵਧਾਉਂਦੇ ਹਨ। ਸੱਭਿਆਚਾਰ ਅਤੇ ਕਲਾ ਦੇ ਖੇਤਰ ਵਿੱਚ ਵਧੀਆ ਫਿਲਮਾਂ ਅਤੇ ਕਲਾਕਾਰ ਅਨੇਕਾਂ ਹੀ ਇਨਾਮ ਜਿੱਤਦੇ ਹਨ। ਸਿਨੇਮੇ ਦੇ ਜਿੱਥੇ ਅਨੇਕਾਂ ਲਾਭ ਹਨ, ਉੱਥੇ ਇਸ ਦੀ ਸਹੀ ਵਰਤੋਂ ਨਾ ਹੋਣ ਕਰਕੇ ਕਈ ਨੁਕਸਾਨ ਵੀ ਹਨ। ਫਿਲਮਾਂ ਵਿੱਚ ਮਾਰ ਕੁਟਾਈ, ਨਸ਼ੇ, ਚੋਰੀ, ਡਾਕੇ, ਫੈਸ਼ਨ ਪ੍ਰਸਤੀ ਅਤੇ ਨੰਗੇਜ ਭਰੇ ਦ੍ਰਿਸ਼ ਬੱਚਿਆਂ 'ਤੇ ਬਹੁਤ ਭੈੜਾ ਪ੍ਰਭਾਵ ਪਾਉਂਦੇ ਹਨ। ਬੱਚੇ ਫਿਲਮਾਂ ਵਿਚਲੀ ਨਕਲੀ ਚਮਕ ਦਮਕ ਪਿੱਛੇ ਭੱਜਦੇ ਆਪਣੀ ਜ਼ਿੰਦਗੀ ਖਰਾਬ ਕਰ ਲੈਂਦੇ ਹਨ। ਵਿਦਿਆਰਥੀ ਜਦੋਂ ਆਪਣੀ ਪੜ੍ਹਾਈ ਵੱਲੋਂ ਅਵੇਸਲੇ ਹੋ ਕੇ ਜ਼ਿਆਦਾ ਫਿਲਮਾਂ ਦੇਖਦੇ ਹਨ ਤਾਂ ਇਸ ਨਾਲ ਉਹਨਾਂ ਪੜ੍ਹਾਈ 'ਤੇ ਬੁਰਾ ਅਸਰ ਪੈਂਦਾ ਹੈ। ਜ਼ਿਆਦਾ ਫਿਲਮਾਂ ਦੇਖਣ ਦੇ ਨਾਲ ਅੱਖਾਂ 'ਤੇ ਵੀ ਬੁਰਾ ਅਸਰ ਪੈਂਦਾ ਹੈ। ਸੈਂਸਰ ਬੋਰਡ ਵੱਲੋਂ ਮਾਰ ਧਾੜ, ਨਸ਼ੇ ਅਤੇ ਸਮਾਜਿਕ ਕੁਰੀਤੀਆਂ ਨੂੰ ਵਧਾਉਣ ਵਾਲੀਆਂ ਫਿਲਮਾਂ 'ਤੇ ਰੋਕ ਲਾਉਣੀ ਚਾਹੀਦੀ ਹੈ। ਅਜਿਹੀਆਂ ਖਾਮੀਆਂ ਨੂੰ ਘਟਾਉਣਾ ਚਾਹੀਦਾ ਹੈ ਤਾਂ ਜੋ ਸਿਨੇਮਾ ਮਨੁੱਖਤਾ ਲਈ ਕਲਿਆਣਕਾਰੀ ਸਿੱਧ ਹੋ ਸਕੇ। ਤਾਂ ਬੱਚਿਓ, ਇਹ ਲੇਖ ਜਿਹੜਾ ਪੂਰਾ ਹੋ ਗਿਆ। ਇਸ ਨੂੰ ਤੁਸੀਂ ਚੰਗੀ ਤਰ੍ਹਾਂ ਸਮਝਣਾ ਅਤੇ ਪੇਪਰ ਦੇ ਵਿੱਚ ਵਧੀਆ ਤਰੀਕੇ ਨਾਲ ਕਰਕੇ ਆਉਣਾ ਹੈ। ਧੰਨਵਾਦ।